ਕਰਦੇ ਆ ਤੁਹਾਨੂੰ ਸਰਵਤਰੀ ਦੀ ਬਹੁਤ-ਬਹੁਤ ਵਧਾਈ ਤੇ ਮੁਬਾਰਕ ਦਿਨੇ ਆ ਇਹ ਤੋਂ ਸੇ ਸੇ ਤਰ੍ਹਾਂ ਸਰਵਤਰੀ ਬਣਾਉਂਦੇ ਰਹੋ ਤੇ ਦਿਨ ਬਣਾਉਂਦੇ ਰਹੋ ਖੁਸ਼ੀਆਂ ਦੇ ਵਾਸਤੇ ਤੇ ਵਾਕਿ ਕਹਿੰਦੇ ਹਵਾ ਜਿਹੜੀ ਅੱਜ ਵਗਦੀ ਹੈ ਵਧੀਆ ਅੱਛੇ ਤਰ੍ਹਾਂ ਹਵਾ ਵਗਦੀ ਰਹੇਗੀ ਤੇ ਹੁਣ ਅੱਜ ਦਾ ਦਿਨ ਹੀ ਰਹਿ ਗਿਆ ਕਿਉਂਕਿ ਆਪਾਂ ਚਰੋਲਾ ਦੇਖ ਰਹੇ ਆ ਜਿਗਰਾਵਾ ਵਿਖੇ ਠੱਡੀਆਂ ਹਵਾਵਾਂ ਤੇ ਮੰਗਦੇ ਦੁਆਵਾਂ ਤੇ ਜ਼ਿੰਦਗੀ ਦਾ ਸਫਰ ਚੱਲਦਾ ਰਹੇ ਫਿਰ ਮੈਂ ਕੀ ਨੂੰ ਕਹਾਂ ਇਸ ਦੀਆਂ ਦੁਆਵਾਂਾਂ ਐਸਐਡੀ ανταਵਾਦ ਕੀਤਾ ਜਾਵੇ ਸਾਡੇ ਸਾਡੇ ਰੇਸ ਵਾਡੀ ਗੜ ਦਾ ਧੰਨਵਾਦ ਜਿਹੜੇ ਕਿ ਸਾਡੇ ਨਾਲ ਜੁੜੇ ਰਹੇ ਨੇ ਕੋਕ ਜੁੜ ਰਹੇ ਨੇ ਤੇ ਤੁਹਾਡੀ ਆਵਾਜ਼ ਬੜੀ ਦੂਰ ਤੱਕ ਜਾ ਰਹੀ ਹੈ ਧੰਨਵਾਦ ਕੀਤਾ ਜਾਵੇ ਲੋ ਆਖਲੇ ਜੀ ਪ੍ਰਮਾਸ਼ ਕਿਤੇ ਇਹਨਾਂ ਨੇ ਐਸਐਨ ਨੂੰ ਜਿਹਨੂੰ ਖੜਕ ਜਾਵਾਂਗੇ ਖੜਕ ਹੋਰੀ ਕਰਕੇ ਜਾਵਾਂਗੇ ਤੇ ਸਮਾਂ ਤਾਂ ਤੁਹਾਨੂੰ ਪਤਾ ਵੀ ਘੜੀ ਨੇ ਤਾਂ ਖੜਨਾ ਨਹੀਂ ਪਰ ਜਿੰਦਗੀ ਦਾ ਸਫਰ ਕੱਡ ਜਾਣਾ ਧੰਨਵਾਦ ਕੀਤਾ ਜਾਵੇ ਲੋ ਗਾਜ ਕਰਦੇ ਆ ਆਖਲੇ ਆਵਾਜ਼ ਦੇ ਵਿੱਚ ਇੱਕ ਜੀ ਤੁਹਾਡੀ ਖੜਕ ਦੇ ਵਿੱਚ ਤੇ ਕਹਿੰਦੇ ਆਵਾਜ਼ ਜਿੰਨੀ ਵੀ ਤੁਹਾਡੀ ਵੇਖੇ ਜਾਵੇ ਵਧੀਆ ਕਿਤੇ ਜਾਰ ਬਣਾ ਮਿੰਤਾਂ ਦਾ ਬਸੋੜਾ ਚੱਲੇ ਨਹੀਂ ਜਾਂਦਾ ਜਾਰ ਬਣਾ ਬਹਾਰ ਇਹਨਾਂ ਨੂੰ ਰਜੀਸ ਨੇ ਸੰਬੰਧਿਤ ਕਰ ਬਾਕੀ ਇਹਨਾਂ ਨੇ ਬੇਬੂਆ ਦੇ ਆਵਾਜ਼ ਲੱਖੇ ਕਿਤੇ ਆਵਾਜ਼ ਸਾਰੇ ਆਵਾਜ਼ਾਂ ਸਮਸਮ ਚੱਲ ਰਹੀਆਂ ਨੇ ਇਹ ਮੋਰੀ ਆਵਾਜ਼ ਸੁਣਨਾ ਚਾਹੁੰਦੇ ਆ ਫਿਰ 5 ਮਿੰਟ ਦੇ ਵਾਸਤੇ ਪੰਨ ਸੁਨਾਈਏ ਮੋਰੀ ਦੀ ਬਾਤ ਹਾਂਜੀ ਸਸਿਕਾ ਕਲ ਕੇ ਮੈਂ ਸਰਵਾਤਰੀ ਚੌੜੀ ਦਿਨਾਂ ਦੇ ਕਿਸ਼ਲ ਹਾਂਜੀ ਸਾਡੇ ਅੱਜ ਪੰਜਾਬ ਦੇ ਵਿੱਚ ਹਾਂਜੀ ਕਿ ਤੁਸੀਂ ਸਰਵਾਤਰੀ ਬੜੇ ਪਿਆਰ ਦੇ ਨਾਲ ਬਨਾਰਾ ਜਗਰਾਉਂਗੇ ਹਾਂਜੀ ਤੇ ਅਸੀਂ ਅੱਜ ਸਿਵਰਾਤਰੀ ਦੇਖ ਕੇ ਆਪਣੇ ਮਨ ਦੇ ਵਿੱਚ ਕੋਈ ਦਰਦ ਦੀ ਗੱਲ ਕੋਈ ਸੰਕਰ ਦੀ ਗੱਲ ਪਰ ਕਿਹਦੇ ਆ ਤਾਂ ਪੰਜਾਬ ਦੇ ਵਿੱਚ ਬਹੁਤ ਵਧੀਆ ਖੂਬ ਆਪਾਂ ਸਿਵਰਾਤਰੀ ਮਨਾ ਰਹੇ ਸਾਰੇ ਪੰਜਾਬ ਦੇ ਵਿੱਚ ਮਨਾ ਰਹੇ ਹਾਂਜੀ ਬਿਲਕੁਲ ਜੀ ਤੁਹਾਡਾ ਸਟੂਡੀਓ ਜੀ ਧੰਨਵਾਦ ਤੁਸੀਂ ਸਾਡੇ ਨਾਲ ਵਿਚਾਰ ਕੀਤੇ ਆ ਕਹਿੰਦੇ ਹੁੰਦੇ ਆ ਰੂਪ ਰੰਗ ਦੇਖ ਕੇ ਕੁਦਰਤ ਵੀ ਹੱਸ ਜਾਏ ਹੁਣ ਹਵਾਵਾਂ ਵਗਦੀਆਂ ਨੇ ਇਹ ਅੱਜ ਕਹਿੰਦੇ ਪੂਰਾ ਇਕੱਠ ਹੈ ਚਰੋਲਾ ਵੀ ਚੱਲ ਰਹੀਆਂ ਨੇ ਤੇ ਜਿਹੜੇ ਬੱਚੇ ਫੂਟੇ ਰਹਾਂ ਇਹਨਾਂ ਨੇ ਇਸ ਕਰਕੇ ਅੱਜ ਤਾਂ ਜਿਹੜੇ ਖੁਸ਼ੀ ਦਾ ਸਮਾਹ ਹੋ ਤਾਂ ਖੁਸ਼ੀ ਦੇ ਨਾਲ ਹੀ ਚੱਲਣਾ ਹੁੰਦਾ ਪਰ ਕਹਿੰਦੇ ਵਾਰ-ਵਾਰ ਕਦੇ ਖੁਸ਼ੀ ਚਿਹਰੇ ਤੇ ਨਹੀਂ ਹੁੰਦੀ ਕਹਿੰਦੇ ਹਾਸਾ ਵੀ ਵਧੀਆ ਕਦੇ ਵਾਲਾ ਨਹੀਂ ਹੁੰਦਾ ਹਾਸਾ ਵੀ ਉਹਨਾਂ ਕੀ ਹੱਸਣਾ ਚਾਹੀਦਾ ਜਿੰਨਾ ਸਾਡੇ ਸ੍ਰੀ ਨੂੰ